ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਪਾਰਟੀ ਦੇ ਪ੍ਰਧਾਨ Raja Warring ਨੂੰ ਆਸ ਸੀ ਕਿ ਮੇਰੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ ਹਲਕਾ ਲੁਧਿਆਣਾ ਪੱਛਮੀ ਤੋਂ, ਕਿਉਂਕਿ Raja Warring ਲੋਕ ਸਭਾ ਦੇ ਮੈਂਬਰ ਆਫ ਪਾਰਲੀਮੈਂਟ ਨੇ ਹਲਕਾ ਲੁਧਿਆਣਾ ਤੋਂ। ਬੜੇ ਵਧੀਆ ਤਰੀਕੇ ਦੇ ਨਾਲ ਇਹ ਸੀਟ ਜਿੱਤ ਲਈ ਜਾਵੇਗੀ, ਕਿਉਂਕਿ ਦੋ ਸਾਲ ਰਹਿ ਗਏ ਨੇ ਆਮ ਆਦਮੀ ਪਾਰਟੀ ਦੇ। ਆਮ ਆਦਮੀ ਪਾਰਟੀ ਦਾ ਕਰੇਜ਼ ਜਿਹੜਾ ਹੈ ਲੋਕਾਂ ਦੇ ਮਨਾਂ ਦੇ ਵਿੱਚੋਂ ਲਹਿ ਗਿਆ ਹੈ। ਪੱਤਾ ਤਾਂ ਬੜਾ ਵੱਡਾ ਖੇਡਿਆ ਸੀ, ਦਾਅਵੇਦਾਰੀ ਠੋਕੀ ਗਈ ਸੀ ਅੰਦਰੋਂ ਅੰਦਰੀ Raja Warring ਦੇ ਦੁਆਰਾ ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਕਿ ਮੇਰੀ ਪਤਨੀ ਅੰਮ੍ਰਿਤਾ ਵੜਿੰਗ ਚੋਣ ਲੜੇਗੀ ਲੁਧਿਆਣਾ ਵੈਸਟ ਤੋਂ। ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵੱਲੋਂ ਵਾਰ-ਵਾਰ ਹਾਈ ਕਮਾਂਡ ਨੂੰ ਅਪਰੋਚ ਕੀਤਾ ਜਾ ਰਿਹਾ ਸੀ। ਕਾਂਗਰਸ ਦੇ ਨਿਰਧੱਕ ਆਗੂ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਵੀ ਕੀਤੀ ਗਈ। ਉਸ ਤੋਂ ਬਾਅਦ ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਨੇ ਵੀ ਰੈਫਰੈਂਸ ਪਾਈ ਕਿ ਭਾਰਤ ਭੂਸ਼ਣ ਆਸ਼ੂ ਤੋਂ ਵਧੀਆ ਕਾਂਗਰਸ ਪਾਰਟੀ ਦੇ ਵਿੱਚ ਉਮੀਦਵਾਰ ਹੋ ਹੀ ਨਹੀਂ ਸਕਦਾ ਲੁਧਿਆਣਾ ਵੈਸਟ ਤੋਂ। ਲੇਕਿਨ ਬਵਾਲ ਖੜ੍ਹਾ ਹੋ ਗਿਆ ਹੈ, ਨਾਰਾਜ਼ ਹੋ ਗਏ ਨੇ ਕੌਣ? ਸੂਬਾ ਪ੍ਰਧਾਨ ਅਤੇ ਸਾਂਸਦ Raja Warring। Raja Warring ਦੇ ਨਾਲ ਅਤੇ ਭਾਰਤ ਆਸ਼ੂ ਭੂਸ਼ਣ ਨੇ ਜਿਹੜੇ, ਉਹਨਾਂ ਦੇ ਮਤਭੇਦ ਹੁਣ ਖਤਮ ਨਹੀਂ ਹੋਣਗੇ, ਇਹ ਮਤਭੇਦ ਵਧਣਗੇ। ਸਿਆਸੀ ਗਲਿਆਰੇ ਦੇ ਵਿੱਚ ਫਿਰ ਇੱਕ ਵਾਰ ਵੱਡਾ ਭੂਚਾਲ ਆਵੇਗਾ, ਕਿਉਂਕਿ Raja Warring ਨੇ ਫੱਟੀ ਪੋਚੀ ਸੀ, ਪੱਤਾ ਕੱਟਿਆ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਨੂੰ ਹਲਕਾ ਲੁਧਿਆਣਾ ਦੇ ਵਿੱਚੋਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਹਰੀ ਝੰਡੀ ਮਿਲ ਗਈ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਵੀ ਕਰਨਾ ਸ਼ੁਰੂ ਕਰ ਦਿੱਤਾ ਸੀ, ਲੇਕਿਨ Raja Warring ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਭਾਰਤ ਭੂਸ਼ਣ ਆਸ਼ੂ ਦੀਆਂ ਆਸਾਂ ਉੱਤੇ ਪਾਣੀ ਫੇਰ ਦਿੱਤਾ। ਲੱਗਦਾ ਹੈ ਕਿ ਉਹ ਬਦਲਾ ਲੈ ਲਿਆ ਹੈ ਭਾਰਤ ਭੂਸ਼ਣ ਆਸ਼ੂ ਨੇ। ਭਾਰਤ ਭੂਸ਼ਣ ਆਸ਼ੂ ਲੰਮਾ ਸਮਾਂ ਜੇਲ੍ਹ ਦੇ ਵਿੱਚ ਵੀ ਕੱਟ ਕੇ ਆਏ ਨੇ, ਕਿਉਂਕਿ ਵਿਜੀਲੈਂਸ ਨੇ ਉਹਨਾਂ ਉੱਤੇ ਮੁਕੱਦਮੇ ਦਾਇਰ ਕੀਤੇ ਸੀ। ਲੇਕਿਨ ਜਿਸ ਤਰ੍ਹਾਂ ਬੇਬਾਕ ਹੋ ਕੇ ਬੋਲਦੇ ਨੇ, ਜਿਸ ਤਰ੍ਹਾਂ ਬੇਦਾਗ ਨੇ ਭਾਰਤ ਭੂਸ਼ਣ ਆਸ਼ੂ, ਕਾਂਗਰਸ ਪਾਰਟੀ ਨੇ ਹਾਈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਹਾਂ ਕਰ ਦਿੱਤੀ। ਹਾਂ ਲੱਗੀ ਤੇ ਹੋਇਆ ਕੀ, ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਆ ਦੋ ਦਿਨ ਪਹਿਲਾਂ ਰਾਣਾ ਗੁਰਜੀਤ ਤੇ ਪ੍ਰਗਟ ਸਿੰਘ ਜਿਹੜੇ ਘਰ ਗਏ, ਭਾਰਤ ਭੂਸ਼ਣ ਆਸ਼ੂ ਦੇ, ਲੇਕਿਨ ਹੁਣ ਇੱਕ ਵਾਰ ਵੀ ਨਹੀਂ ਕਿਹਾ ਗਿਆ। ਹਾਲਾਂਕਿ ਅੱਜ ਚਰਨਜੀਤ ਸਿੰਘ ਚੰਨੀ ਨੇ ਵੀਡੀਓ ਕਾਲ ਕੀਤੀ ਭਾਰਤ ਭੂਸ਼ਣ ਆਸ਼ੂ ਨੂੰ, ਕਿਉਂਕਿ ਭਾਰਤ ਭੂਸ਼ਣ ਅੱਜ ਆਸ਼ੂ ਵੱਲੋਂ ਅੱਜ ਹਲਕਾ ਲੁਧਿਆਣਾ ਵੈਸਟ ਦੇ ਵਿੱਚ ਦਫ਼ਤਰ ਬਣਾ ਕੇ ਕਾਂਗਰਸ ਦਾ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਜਾਵੇਗਾ, ਅੱਜ ਸ਼ੁਰੂਆਤ ਕੀਤੀ ਜਾਵੇਗੀ। ਚਰਨਜੀਤ ਸਿੰਘ ਚੰਨੀ ਨੇ ਵੀ ਵਧਾਈਆਂ ਦਿੱਤੀਆਂ, ਸੁਖਪਾਲ ਸਿੰਘ ਖਹਿਰਾ ਨੇ ਵੀ, ਸੁਖਜਿੰਦਰ ਸਿੰਘ ਰੰਧਾਵਾ ਨੇ ਵੀ, ਪ੍ਰਤਾਪ ਸਿੰਘ ਬਾਜਵਾ ਵੀ ਨਹੀਂ, ਲੇਕਿਨ ਪਾਰਟੀ ਪ੍ਰਧਾਨ Raja Warring ਨੇ ਇੱਕ ਵਾਰ ਵੀ ਜਿਹੜੀ ਹੈ ਵਧਾਈ ਨਹੀਂ ਦਿੱਤੀ। ਯਾਨੀ ਕਿ ਕੱਲ ਸ਼ਾਮ ਦੀ ਟਿਕਟ ਮਿਲੀ ਹੋਈ ਹੈ। Raja Warring ਦਾ ਇੱਕ ਵਾਰ ਵੀ ਵੱਡਾ ਬਿਆਨ ਨਹੀਂ ਆਇਆ ਕਿ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ, ਮੈਂ ਉਸ ਦਾ ਸਵਾਗਤ ਕਰਦਾ ਹਾਂ, ਮੈਂ ਉਸ ਦੀ ਸਪੋਰਟ ਕਰਾਂਗਾ, ਕਿਉਂਕਿ ਇਹਨਾਂ ਦੇ ਆਪਸੀ ਮਤਭੇਦ ਖਤਮ ਨਹੀਂ ਹੋ ਰਿਹਾ। Raja Warring ਦੀ ਨਾਰਾਜ਼ਗੀ ਵੱਧ ਗਈ ਹੈ, ਗੁੱਸਾ ਕਰ ਕਰ ਰਹੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਨਾਲ।